ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਅਜਿਹੀ ਕਹਾਣੀ ਲਿਆਏ ਹਾਂ ਜੋ ਸਿਰਫ ਇੱਕ ਘਟਨਾ ਨਹੀਂ, ਸਗੋਂ ਇੱਕ ਵੱਡਾ ਸਬਕ ਹੈ। ਇਹ ਕਹਾਣੀ ਹੈ ਰੱਬੀ ਰੂਹਾਂ ਦੀ, ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਬਿਨਾਂ ਕਿਸੇ ਸਵਾਰਥ ਦੇ, ਬਿਨਾਂ ਕਿਸੇ ਸ਼ਰਤ ਦੇ ਇੱਕ ਬਿਮਾਰ ਭੈਣ ਦਾ ਹੱਥ ਫੜਿਆ ਤੇ ਉਸ ਦਾ ਸਾਥ ਦਿੱਤਾ। ਕਹਿੰਦੇ ਹਨ, ਰੱਬ ਹਰ ਥਾਂ ਆਪਣੇ ਆਪ ਨਹੀਂ ਪਹੁੰਚ ਸਕਦਾ, ਇਸ ਕਰਕੇ ਉਹ ਆਪਣੇ ਬੰਦਿਆਂ ਰਾਹੀਂ ਆਪਣਾ ਕੰਮ ਕਰਵਾਉਂਦਾ ਹੈ। ਜਦੋਂ ਕਿਸੇ ਨੂੰ ਮੁਸੀਬਤ ਆਉਂਦੀ ਹੈ ਤਾਂ ਵਾਹਿਗੁਰੂ ਉਸ ਦੇ ਲਈ ਮਦਦਗਾਰ ਭੇਜਦਾ ਹੈ। ਬਿਲਕੁਲ ਇਹੀ ਚਮਤਕਾਰ ਮਹਿਕ ਭੈਣ ਦੀ ਜ਼ਿੰਦਗੀ ਵਿੱਚ ਹੋਇਆ। ਮਹਿਕ ਭੈਣ ਪਿਛਲੇ ਕੁਝ ਸਮੇਂ ਤੋਂ ਬਿਮਾਰ ਹਨ। ਡਾਕਟਰਾਂ ਨੇ ਸਪਸ਼ਟ ਕਿਹਾ ਹੈ ਕਿ ਉਹਨਾਂ ਨੂੰ ਬਹੁਤ ਸੰਭਾਲ ਦੀ ਜ਼ਰੂਰਤ ਹੈ। ਸਿਹਤ ਅਤੇ ਹੌਸਲਾ ਦੋਵੇਂ ਚਾਹੀਦੇ ਹਨ। ਇਸ ਸਮੇਂ ਜਦੋਂ ਹਰ ਕੋਈ ਆਪਣੇ ਕੰਮਾਂ ਵਿੱਚ ਬਿਜ਼ੀ ਹੁੰਦਾ ਹੈ, ਰੱਬ ਨੇ ਮਹਿਕ ਭੈਣ ਲਈ ਵੀਰ, ਭਾਬੀ ਤੇ ਛੋਟੀ ਬੱਚੀ ਜਸਲੀਨ ਨੂੰ ਮਦਦਗਾਰ ਵਜੋਂ ਭੇਜ ਦਿੱਤਾ। ਇਹ ਪਰਿਵਾਰ ਸਿਰਫ ਸੰਭਾਲ ਨਹੀਂ ਕਰ ਰਿਹਾ, ਸਗੋਂ ਆਪਣੇ ਪਿਆਰ ਨਾਲ ਮਹਿਕ ਭੈਣ ਨੂੰ ਜ਼ਿੰਦਗੀ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ। ਜਸਲੀਨ ਵਰਗੀ ਛੋਟੀ ਬੱਚੀ, ਜੋ ਖੁਦ ਖੇਡਣ ਦੀ ਉਮਰ ਵਿੱਚ ਹੈ, ਆਪਣੀ ਭੂਆ ਮਹਿਕ ਲਈ ਹਰ ਵੇਲੇ ਤਿਆਰ ਰਹਿੰਦੀ ਹੈ। ਉਸ ਦੀ ਛੋਟੀ ਜਿਹੀ ਮੁਸਕਾਨ ਤੇ ਉਸ ਦੀ ਛੋਟੀ ਜਿਹੀ ਮਦਦ ਮਹਿਕ ਭੈਣ ਦੇ ਦਿਲ ਵਿੱਚ ਨਵੀਂ ਉਮੀਦ ਜਗਾਉਂਦੀ ਹੈ। ਇਹੀ ਤਾਂ ਹੈ ਰੱਬੀ ਰੂਹਾਂ ਦੀ ਖਾਸੀਅਤ। ਉਹ ਕਿਸੇ ਵੀ ਰਿਸ਼ਤੇ ਵਿੱਚ, ਕਿਸੇ ਵੀ ਉਮਰ ਜਾਂ ਕਿਸੇ ਵੀ ਦਰਜੇ ਤੋਂ ਪਰੇ ਹੋ ਕੇ ਸਿਰਫ ਸੇਵਾ ਕਰਦੇ ਹਨ। ਅਸੀਂ ਕਈ ਵਾਰ ਕਿਸੇ ਦੇ ਪਰਿਵਾਰ 'ਤੇ ਅਣਜਾਣੇ ਵਿੱਚ ਟਿੱਪਣੀ ਕਰ ਦਿੰਦੇ ਹਾਂ। ਕਈ ਵਾਰ ਅਸੀਂ ਬਿਨਾਂ ਸੱਚ ਜਾਣਦੇ ਅਫਵਾਹਾਂ ਪਾ ਦਿੰਦੇ ਹਾਂ, ਪਰ ਅਸਲ ਸੱਚ ਇਹ ਹੈ ਕਿ ਹਰੇਕ ਪਰਿਵਾਰ ਦੀਆਂ ਆਪਣੀਆਂ ਮਜਬੂਰੀਆਂ ਹੁੰਦੀਆਂ ਹਨ। ਸਾਨੂੰ ਕਦੇ ਵੀ ਕਿਸੇ ਉੱਤੇ ਉਂਗਲ ਨਹੀਂ ਚੁੱਕਣੀ ਚਾਹੀਦੀ। ਅਸੀਂ ਮਹਿਕ ਭੈਣ ਦੇ ਵੀਰ, ਭਾਬੀ ਤੇ ਛੋਟੀ ਜਸਲੀਨ ਨੂੰ ਰੱਬੀ ਰੂਹਾਂ ਵਜੋਂ ਦੇਖਦੇ ਹਾਂ, ਕਿਉਂਕਿ ਇਹ ਲੋਕ ਸਿਰਫ ਇੱਕ ਪਰਿਵਾਰ ਦੀ ਤਰ੍ਹਾਂ ਨਹੀਂ, ਸਗੋਂ ਇੱਕ ਵੱਡੀ ਸੇਵਾ ਦੇ ਰੂਪ ਵਿੱਚ ਆਪਣਾ ਕੰਮ ਕਰ ਰਹੇ ਹਨ। ਰੱਬੀ ਰੂਹਾਂ ਦੀ ਖਾਸੀਅਤ ਇਹ ਵੀ ਹੁੰਦੀ ਹੈ ਕਿ ਉਹ ਕਦੇ ਵੀ ਆਪਣਾ ਕੰਮ ਦਾ ਡੰਗ ਨਹੀਂ ਪਾਉਂਦੇ, ਉਹ ਸਿਰਫ ਚੁੱਪਚਾਪ ਸੇਵਾ ਕਰਦੇ ਹਨ। ਇਹੀ ਗੁਣ ਉਹਨਾਂ ਨੂੰ ਰੱਬ ਦੇ ਨੇੜੇ ਲੈ ਜਾਂਦਾ ਹੈ। ਅੱਜ ਦੀ ਵੀਡੀਓ ਸਿਰਫ ਇੱਕ ਕਹਾਣੀ ਨਹੀਂ, ਇਹ ਸਾਡੀ ਸੋਚ ਨੂੰ ਬਦਲਣ ਦੀ ਇੱਕ ਕੋਸ਼ਿਸ਼ ਹੈ। ਜੇ ਅਸੀਂ ਕਿਸੇ ਦੀ ਮਦਦ ਨਹੀਂ ਕਰ ਸਕਦੇ ਤਾਂ ਘੱਟੋ-ਘੱਟ ਅਫਵਾਹਾਂ ਨਾ ਬਣਾਈਏ। ਕਿਸੇ ਦੀ ਨਿੱਜੀ ਜ਼ਿੰਦਗੀ ਬਾਰੇ ਗਲਤ ਫੈਲਾਉਣਾ ਸਭ ਤੋਂ ਵੱਡਾ ਪਾਪ ਹੈ। ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ। ਜਿਵੇਂ ਮਹਿਕ ਭੈਣ ਦੇ ਵੀਰ ਤੇ ਭਾਬੀ ਨੇ ਆਪਣੀ ਜ਼ਿੰਦਗੀ ਤੋਂ ਸਮਾਂ ਕੱਢ ਕੇ ਸੇਵਾ ਕੀਤੀ, ਅਸੀਂ ਵੀ ਆਪਣੇ ਆਸ-ਪਾਸ ਦੇ ਲੋਕਾਂ ਲਈ ਕੁਝ ਕਰ ਸਕਦੇ ਹਾਂ। ਜਿਵੇਂ ਜਸਲੀਨ ਆਪਣੀ ਭੂਆ ਲਈ ਛੋਟੀ ਉਮਰ ਵਿੱਚ ਇੰਨਾ ਪਿਆਰ ਰੱਖਦੀ ਹੈ। ਅਸੀਂ ਵੀ ਆਪਣੇ ਘਰ ਦੇ ਬਜ਼ੁਰਗਾਂ, ਬਿਮਾਰਾਂ ਤੇ ਬੱਚਿਆਂ ਲਈ ਪਿਆਰ ਰੱਖ ਸਕਦੇ ਹਾਂ। ਜਿਵੇਂ ਮਹਿਕ ਭੈਣ ਹੌਸਲੇ ਨਾਲ ਖੜ੍ਹੇ ਹਨ, ਅਸੀਂ ਵੀ ਹਰੇਕ ਮੁਸੀਬਤ ਦਾ ਸਾਹਮਣਾ ਹੌਸਲੇ ਨਾਲ ਕਰੀਏ। ਮੈਂ ਵੀ ਆਪਣੇ ਪੰਜਾਬੀ ਜੀਵਨ ਚੈਨਲ ਦੀਆਂ ਸਾਰੀਆਂ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਮਹਿਕ ਭੈਣ ਲਈ ਅਰਦਾਸ ਕਰੋ, ਵਾਹਿਗੁਰੂ ਜੀ ਉਹਨਾਂ ਨੂੰ ਜਲਦੀ ਠੀਕ ਕਰਨ। ਜੇ ਅਣਜਾਣੇ ਵਿੱਚ ਸਾਡੇ ਸ਼ਬਦਾਂ ਨਾਲ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੋਵੇ ਤਾਂ ਕਿਰਪਾ ਕਰਕੇ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਸਾਡਾ ਕੋਈ ਮਕਸਦ ਕਿਸੇ ਨੂੰ ਦਿਖਾਉਣਾ ਨਹੀਂ, ਸਗੋਂ ਸਿਰਫ ਇੱਕ ਸੱਚਾਈ ਤੁਹਾਡੇ ਸਾਹਮਣੇ ਰੱਖਣਾ ਹੈ। ਆਓ ਸਾਰੇ ਰਲ ਮਿਲ ਕੇ ਵਾਹਿਗੁਰੂ ਕੋਲ ਅਰਦਾਸ ਕਰੀਏ। ਹੇ ਵਾਹਿਗੁਰੂ ਜੀ, ਮਹਿਕ ਭੈਣ ਨੂੰ ਜਲਦੀ ਸਿਹਤ ਬਖਸ਼ੋ, ਉਸਦੇ ਪਰਿਵਾਰ ਨੂੰ ਹੌਸਲਾ ਦੇਵੋ ਅਤੇ ਸਾਡੀ ਸੰਗਤ ਨੂੰ ਸੱਚਾ ਪਿਆਰ ਸਿਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।